ਚਾਹੀਦਾ <coughs> ਨਾ

ਮੈਂ ਤੁਹਾਨੂੰ ਦੱਸਦਾ ਹਾਂ ਕਿ ਇਹ ਮੇਰੇ ਵਾਪਸ ਪੰਜਾਬ ਤੋਂ ਹੈ। ਇਹ ਇਹ ਪੀ ਸਿੰਘ ਪਾਈ ਦੀ ਸੀਨੀਅਰ ਹੈ। ਉਹਨਾਂ ਨੂੰ ਮੋਤਰਾ ਨੰਬਰ ਚਾਹਤਾ 84276 ਵਾਲੀ ਨੂੰ ਮਾਰ ਦਿਓ। ਆਹ 842714 ਥੋੜਾ ਫਰੀਦਾ ਸ਼ਾਮ ਪਰਾਨੂ ਹੋ ਜਾ ਲਾਹੀ ਰੋਕ ਲੈ ਆ ਸਾਰਾ ਪਰਾਨੂ ਹੋ ਜਾ ਲਾਂਗ ਲੈ ਲੈ ਤੁਸੀਂ ਕਰ ਸਾਡੇ ਆਏ ਅਸੀਂ ਫੁੱਲੇ ਨਾ ਸਮਾਏ ਤੁਸੀਂ ਕਰ ਸਾਡੇ ਆਏ ਅਸੀਂ ਫੁੱਲੇ ਨਾ ਸਮਾਏ ਇਹ ਜੀ ਪੜੀ ਜਿਨਾੜਾ ਬਾਰੀਕ ਸ਼ਰੀਫ ਆਏ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਸਾਡੇ ਸਾਰਿਆਂ ਵੱਲੋਂ ਆਜੋ ਸਰ ਸਾਰੇ ਬੰਦੋ ਜੀ ਆਇਆ ਥੈਂਕ ਯੂ ਬਹੁਤ ਰਜਨ ਸਰ ਕੋਈ ਨਹੀਂ ਕੋਈ ਨਹੀਂ ਕੋਈ ਜੀ ਵੀ ਸੈਂਟਰ ਨੂੰ ਵੰਡਣ ਦਿੱਤਾ ਕੀ ਕਹਣਾ ਕਰਦੇ ਹੁਣ ਇਹ ਕਹਾਂਗਾ ਜੀ ਕਿ ਇਸ ਮੁਕੱਦਸ ਧਰਤੀ ਤੇ ਸ੍ਰੀ ਅਮਰitsar ਕਿਸੇ ਵੀ ਬਹਾਨੇ ਜਿਹੜਾ ਵੀ ਸ਼ਖਸ ਆਉਂਦਾ ਉਹ ਖੁਸ਼ਕਿਸਮਤ ਹੈ اور میں اس بھی نمشکار ہوں جو سارے جہان لی مقدس ہیں اور میں پرنسپل صاحب دا چینا صاحب دا شکر گزار ہیں سارے اسٹاف دا جنہ نے یاد فرمایا اس بہانے میرا گناہ گار سر اس مقدس دھرتی چک جائے گا خالسا کالج یہ عمارت ہی ویک کے پتا لگتا کہ ساری کنی امیر وراثت ہے اور کس ٹائپ دا سڈے اور بندے سن پائی رام سنگھ ہاں جی پائی رام سنگھ کمال یعنی ایک کوئی واحد بلڈنگ ہے ہیں اور بڑی خوش خوشنسی بھی میرا تینکیو سر کسانی دولیوں طرح بیک رہے ہیں اے ਉਸੀ ਤਰ੍ਹਾਂ ਦੇਖ ਰਿਹਾ ਜਿਵੇਂ ਪੰਜਾਬੀ ਦੇਖ ਰਿਹਾ ਹਰ ਪੰਜਾਬੀ ਦੇਖ ਰਿਹਾ ਜਾਂ ਜਿਹੜਾ ਬੰਦਾ ਵੀ ਰਜ਼ਕ ਦਾਦੇ ਦੀ ਇੱਜ਼ਤ ਕਰਦਾ ਕਿਉਂਕਿ ਮੈਂ ਤਾਂ ਵੈਸੇ ਪੰਜਾਬ ਦੇ ਹਰ ਬੰਦੇ ਦਾ ਕੁਝ ਨਾ ਕੁਝ ਦੇਣਾ ਹੀ ਹੈ ਕਰਜ਼ਦਾਰ ਹਾਂ ਮੈਂ ਤੇ ਜਿਹੜਾ ਬੰਦਾ ਕਰਜ਼ਦਾਰ ਹੁੰਦਾ ਉਹ ਫਿਰ ਐਹਸਾਨ ਫਰਾਮੋਸ਼ ਨਹੀਂ ਕਦੀ ਹੋ ਸਕਦਾ ਆਪਣੇ ਲੋਕਾਂ ਲਈ ਆਪਣੀ ਧਰਤੀ ਲਈ ਆਪਣੇ ਪੰਜਾਬੀਆਂ ਲਈ ਪੰਜਾਬੀਅਤ ਲਈ ਮੈਂ ਅਰਦਾਸ ਕਰਦਾ ਹੈ ਸੱਚਾ ਬਾਦਸ਼ਾ ਕਿਸਾਨ ਔਰ ਪੰਜਾਬ ਇੱਕ ਹਗ ਵਸੇ ਔਰ ਸਾਡੇ ਇਸ ਸਾਰੇ ਮਰਹਲਿਆਂ ਚੋਂ ਬੜਾ ਗ੍ਰੇਸਫੁਲੀ ਨਿਕਲ ਜਾਈਏ ਸਰ ਲੱਗਦਾ ਇੱਥੇ ਰਾਜਨੀਤੀ ਕੀਤੀ ਜਾ ਰਹੀ ਹੈ 86 ਪਾਰਟੀ ਵਾਲੋਂ ਰਾਜਨੀਤਿਕ ਹੋਣ ਦੇ ਬਾਵਜੂਦ ਮੈਨੂੰ ਰਾਜਨੀਤੀ ਸਮਝ ਨਹੀਂ ਆਉਂਦੀ ਤੇ ਮੈਨੂੰ ਪਤਾ ਨਹੀਂ ਮੈਂ ਅਰਦਾਸ ਕਰ ਸਕਦਾ ਮਨਮਾਲਕੇ ਮਨਮਾਲ ਦੇ ਵਿੱਚ ਇੱਕ ਆਈਪੀਐਸ ਅਫਸਰ ਨੂੰ ਖਾਲਸਤਾਨੀ ਕਿਹਾ ਕਿਉਂਕਿ ਉਹਨੇ ਪਾਦੋਬਨੀ ਹੋਈ ਸੀ ਰਸ਼ਨਤਾਂ ਕਰੀਨ ਰੋਕ ਰਹੀ ਸੀਗੇ ਇਹਨੂੰ ਕਿਵੇਂ ਦੇਖ ਲਿਓ ਕਿ ਹੁਣ ਤੱਕ ਵੀ ਉਹੀ ਚੀਜ਼ ਨੂੰ ਬਾਰ ਬਾਰ ਸੀ ਪਹਿਲੇ ਬਾਰੇ ਕੋਈ ਨਹੀਂ ਇਹ ਮੇਲੇ ਬਾਰੇ ਇਸ਼ੂ టు ਆ ਤੋ ਇਹਦਾ ਐਡਾ ਵੱਡਾ ਬੁੱਕ ਫੇਅਰ ਲੱਗਾ ਹੈ ਵਿੱਚ ਕਿਤਾਬਾਂ ਦਾ ਬਹੁਤ ਵੱਡਾ ਖਜ਼ਾਨਾ ਹੈ ਔਰ ਬੁੱਕਸ ਦਾ ਹਿਸਟੋਰੀਕਲ ਵੀ ਨੇ ਨੋਲੇਜੇਬਲ ਕਿੰਨਾ ਕੁ ਫਾਇਦਾ ਜੀ ਸਟੂਡੈਂਟਸ ਨੂੰ ਕਿੰਨੇ ਕੁ ਇਸ ਨਾਲ ਸਪੋਰਟ ਹੋਈ ਜੀ ਮੈਂ ਇੱਥੇ ਨਾਲ ਜਿਹੜੇ ਇਸ ਧਰਤੀ ਨਾਲ ਵਸਤਾ ਹੋ ਤਾਂ ਹੈ ਹੀ ਆ ਪੂਰੇ ਪੰਜਾਬੀਆਂ ਨੂੰ ਮੈਂ ਕਹਾਂਗਾ ਕਿ ਕਿਤਾਬਾਂ ਪੜਨ ਦਾ ਸ਼ੌਕ ਪਾ ਲਓ ਹਰਫਾਂ ਦੀ ਇੱਜ਼ਤ ਕਰੋ ਸ਼ਬਦਾ ਦੀ ਇੱਜ਼ਤ ਕਰੋ ਤਾਂ ਕਿ ਸਾਨੂੰ ਸਾਨੂੰ ਬਹੁਤ ਸਖਤ ਲੋੜ ਜਿਹੜਾ ਬੰਦਾ ਕਿਤਾਬ ਪੜਦਾ ਰਸੂਲ ਹਮਜ਼ਾ ਤੌਬਦੀ ਕਿਤਾਬ ਪੜੀ ਸੀ ਮੈਂ ਬਹੁਤ ਪਹਿਲਾਂ ਮੇਰਾ ਦਾਗਿਸਤਾਨ ਉਹ ਕਮਾਲ ਕਿਤਾਬ ਸੀ ਉਹਨੇ ਕਿਹਾ ਕਿ ਜੇ ਕਿਸੇ ਨੂੰ ਬਦਵਾ ਦੇਣੀ ਹੋਵੇ ਤੇ ਕਹਿਣਾ ਚਾਹੀਦਾ ਜਾਂ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾ ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤੇ ਕਹਿਣਾ ਚਾਹੀਦਾ ਰੱਬ ਕਰੇ ਤੇਰੀ ਲੋਕੀ ਜਿੰਨੀ ਉਮਰ ਹੋਵੇ ਸੋ ਉਹ ਕਿਤਾਬ ਪੜਦਿਆਂ ਫਿਰ ਬਾਬਾ ਸੂਫੀ ਬਾਬਿਆਂ ਦੀਆਂ ਸਾਰੀਆਂ ਕਿਤਾਬਾਂ ਜਿੰਨੀਆਂ ਵੀ ਮੈਨੂੰ ਮੈਨੂੰ ਪੜਨ ਦਾ ਬੜਾ ਸ਼ੌਕ ਹੈ ਪੜਦਾ ਹੀ ਰਹਿਣਾ ਮੈਂ ਕਿਉਂਕਿ ਮੈਂ ਵਿਦਿਆਰਥੀ ਹੀ ਸਮਝਦਾ ਸੰਗੀਤ ਦਾ ਵੀ ਔਰ ਲਿਟਰੇਚਰ ਦਾ ਅੱਜ ਬਾਕੀ ਨੌਜਵਾਨਾਂ ਨੂੰ ਕੀ ਪ੍ਰੇਰਿਤ ਕਰਦੇ ਹੋ ਕਿ ਕਿਤਾਬਾਂ ਵੱਲ ਜੁੜਨ ਕਿਉਂਕਿ ਰੁਝਾਨ ਬਹੁਤ ਘਟ ਗਿਆ ਇਸ ਤੋਂ ਵੱਡਾ ਕੀ ਮੈਸੇਜ ਹੋ ਸਕਦਾ ਕਿ ਇਸ ਤੋਂ ਵੱਡੀ ਕੋਈ ਗਾਲ ਨਹੀਂ ਵੱਧ ਸੀਸ ਨਹੀਂ ਕਿ ਤੁਹਾਨੂੰ ਮਾਂ ਬੋਲੀ ਭੁੱਲ ਜਾ ਮਾਂ ਬੋਲੀ ਨੂੰ ਪਿਆਰ ਕਰੋ ਜਿਹੜਾ ਬੰਦਾ ਪੰਜਾਬੀਅਤ ਨੂੰ ਪੰਜਾਬ ਪੰਜਾਬੀ ਹੋਣ ਤੇ ਨਾਜ਼ ਨਹੀਂ ਕਰਦਾ ਦੂਜੀਆਂ ਜ਼ਬਾਨਾਂ ਸਿੱਖੋ ਕੋਈ ਗੱਲ ਨਹੀਂ ਪੂਰੀ ਦੁਨੀਆ ਚ ਗਲੋਬਲਾਈਜ਼ ਹੋ ਗਈ ਦੁਨੀਆ ਲੈਕਿਨ ਆਪਣੀ ਜ਼ੁਬਾਨ ਨੂੰ ਬਹੁਤ ਪਿਆਰ ਕਰੋ ਬਹੁਤ ਜ਼ਿਆਦਾ ਲੱਗਦਾ ਹੈ ਜੇ ਮੇਲੇ ਲੱਗਣੇ ਚਾਹੀਦੇ ਕਾ ਬੱਚਿਆਂ ਨੂੰ ਇਸ ਬਾਰੇ ਜੀ ਮੇਲੇ ਤੇ ਲੱਗਣੇ ਹੀ ਚਾਹੀਦੇ ਆ ਦੁਨੀਆ ਆਪਣੇ ਆਪ ਚ ਮੇਲਾ ਤੇ ਉਸ ਮੇਲੇ ਚ ਇਹੋ ਜਿਹਾ ਮੇਲੇ ਜਦੋਂ ਲੱਗਦੇ ਆ ਤੇ ਰੂਹ ਸਰਸ਼ਾਰ ਹੋ ਜਾਂਦੀ ਹੈ ਚਲੋ ਕਿੰਨਾ ਕੁ ਫਾਇਦਾ ਜੀ ਸਟੂਡੈਂਟਸ ਨੂੰ ਕਿੰਨੇ ਕ ਸਪੋਰਟ ਹੋ ਜੇ ਮੈਂ ਇੱਥੇ ਨਾਲ ਜਿਹੜੇ ਇਸ ਧਰਤੀ ਨਾਲ ਵਾਸਤਾ ਉਹ ਤਾਂ ਹੈ ਹੀ ਆ ਪੂਰੇ ਪੰਜਾਬੀਆਂ ਨੂੰ ਮੈਂ ਕਹਾਂਗਾ ਕਿ ਕਿਤਾਬਾਂ ਪੜਨ ਦਾ ਸ਼ੌਕ ਪਾ ਲਓ ਹਰਫਾਂ ਦੀ ਇੱਜ਼ਤ ਕਰੋ ਸ਼ਬਦਾ ਦੀ ਇੱਜ਼ਤ ਕਰੋ ਤਾ ਕਿ ਸਾਨੂੰ ਸਾਨੂੰ ਬਹੁਤ ਸਖਤ ਲੋੜ ਹੈ ਜਿਹੜਾ ਬੰਦਾ ਕਿਤਾਬ ਪੜਦਾ ਰਸੂਲ ਹਮਜ਼ਾ ਤੌਬਦੀ ਕਿਤਾਬ ਪੜੀ ਸੀ ਮੈਂ ਬਹੁਤ ਪਹਿਲਾਂ ਮੇਰਾ ਦਾਗਿਸਤਾਨ ਉਹ ਕਮਾਲ ਕਿਤਾਬ ਸੀ ਉਹਨੇ ਕਿਹਾ ਕਿ ਜੇ ਕਿਸੇ ਨੂੰ ਬਦਵਾ ਦੇਣੀ ਹੋਵੇ ਤੇ ਕਹਿਣਾ ਚਾਹੀਦਾ ਜਾਂ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾ ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤੇ ਕਹਿਣਾ ਚਾਹੀਦਾ ਰੱਬ ਕਰੇ ਤੇਰੀ ਲੋਕੀ ਜਿੰਨੀ ਉਮਰ ਹੋਵੇ ਸੋ ਉਹ ਕਿਤਾਬ ਪੜ ਦਿਆ ਫਿਰ ਬਾਬਾ ਸੂਫੀ ਬਾਬਿਆਂ ਦੀਆਂ ਸਾਰੀਆਂ ਕਿਤਾਬਾਂ ਜਿੰਨੀਆਂ ਵੀ ਮੈਨੂੰ ਮੈਨੂੰ ਪੜਨ ਦਾ ਬੜਾ ਸ਼ੌਕ ਹੈ ਪੜਦਾ ਹੀ ਰਹਿਣਾ ਮੈਂ ਕਿਉਂਕਿ ਮੈਂ ਵਿਦਿਆਰਥੀ ਹੀ ਸਮਝਦਾ ਸੰਗੀਤ ਦਾ ਵੀ ਔਰ ਲਿਟਰੇਚਰ ਦਾ ਅੰਗਰੇਜ਼ੀ ਮਾਂ ਬੋਲੀ ਆ ਬਾਕੀ ਨੌਜਵਾਨਾਂ ਨੂੰ ਕੀ ਪ੍ਰੇਰਿਤ ਕਰਦੇ ਹੋ ਕਿ ਕਿਤਾਬਾਂ ਵੱਲ ਜੁੜਨ ਕਿਉਂ ਜਾਨ ਬਹੁਤ ਘਟ ਗਿਆ ਇਸ ਤੋਂ ਵੱਡਾ ਕੀ ਮੈਸੇਜ ਹੋ ਸਕਦਾ ਕਿ ਇਸ ਤੋਂ ਵੱਡੀ ਕੋਈ ਗਾਲ ਨਹੀਂ ਬੱਦ ਸੀਸ ਨਹੀਂ ਕਿ ਤੁਹਾਨੂੰ ਮਾਂ ਬੋਲੀ ਭੁੱਲ ਜਾ ਮਾਂ ਬੋਲੀ ਨੂੰ ਪਿਆਰ ਕਰੋ ਜਿਹੜਾ ਬੰਦਾ ਪੰਜਾਬੀਅਤ ਨੂੰ ਪੰਜਾਬ ਪੰਜਾਬੀ ਹੋਣ ਤੇ ਨਾਜ਼ ਨਹੀਂ ਕਰਦਾ ਦੂਜੀਆਂ ਜ਼ਬਾਨਾਂ ਸਿੱਖੋ ਕੋਈ ਗੱਲ ਨਹੀਂ ਪੂਰੀ ਦੁਨੀਆ ਚ ਗਲੋਬਲਾਈਜ਼ ਹੋ ਗਈ ਦੁਨੀਆ ਲੇਕਿਨ ਆਪਣੀ ਜ਼ੁਬਾਨ ਨੂੰ ਬਹੁਤ ਪਿਆਰ ਕਰੋ ਬਹੁਤ ਜ਼ਿਆਦਾ ਲੱਗਦਾ ਹੈ ਜੇ ਮੇਲੇ ਲੱਗਣੇ ਚਾਹੀਦੇ ਕਾ ਬੱਚਿਆਂ ਨੂੰ ਇਸ ਬਾਰੇ ਜੀ ਮੇਲੇ ਤਾਂ ਲੱਗਣੇ ਹੀ ਚਾਹੀਦੇ ਆ ਦੁਨੀਆ ਆਪਣੇ ਆਪ ਚ ਮੇਲਾ ਤੇ ਉਸ ਮੇਲੇ ਚ ਇਹੋ ਜਿਹੇ ਮੇਲੇ ਜਦੋਂ ਲੱਗਦੇ ਆ ਤੇ ਰੂਹ ਸਰਸ਼ਾਰ ਹੋ ਜਾਂਦੀ ਚਲੋ